ਬਾਹਰ ਨੂੰ ਕਿਉਂ ਭੱਜਦੇ ਆ? ਬਾਹਰ ਨੂੰ ਕਿਉਂ ਭੱਜਦੇ ਆ? ਬਾਹਰ ਨੂੰ ਪਤਾ ਕਿਉਂ ਭੱਜਦੇ ਆ? ਕਿਉਂਕਿ ਸਕਿੱਲ ਹੈ ਨਹੀਂ ਕਿਸੇ ਕੋਲ ਵੀ। ਸਕਿੱਲ ਸਮਝਦੇ ਆ ਨਾ? ਕੋਈ ਟੈਕਨੀਕਲ ਕੋਰਸ ਨਹੀਂ ਕੀਤਾ ਕਿਸੇ ਦਾ ਵੀ, ਸਿਰਫ ਹੱਟਾ ਕੱਟਾ ਨੌਜਵਾਨ ਆ, ਜ਼ੋਰ ਵਾਲਾ ਕੰਮ ਕਰ ਸਕਦਾ। ਅੱਛਾ ਜੀ, ਵੱਧ ਤੋਂ ਵੱਧ ਡਰਾਈਵਿੰਗ ਕਰ ਲੂਗਾ, ਹਨਾ, ਥੋੜ੍ਹੀਆਂ ਬਹੁਤ ਐਪਸ ਚਲਾਉਣਾ ਸਿੱਖ ਜੂਗਾ, ਊਬਰ ਵਗੈਰਾ ਜੋ ਵੀ ਹੁੰਦੀਆਂ ਇਹ ਡਿਲੀਵਰੀ ਕਰਨ ਵਾਲੀਆਂ ਜਾਂ ਫੂਡ ਡਿਲੀਵਰੀ ਵਾਲੀਆਂ ਜਾਂ ਕੋਈ ਉਹ ਕਹਿ ਲਓ ਲੋਜਿਸਟਿਕ ਵਾਲੀਆਂ ਹੋ ਗਈਆਂ, ਹਨਾ, ਕੋਰੀਅਰ ਸਰਵਿਸ ਹੋ ਗਈਆਂ, ਇੱਥੋਂ ਤੱਕ ਸਹੀ ਆ, ਹੋਰ ਉਹ ਕੁਛ ਨਹੀਂ ਕਰ ਸਕਦਾ ਗਾ। ਜਾਂ ਉਹ ਕਹਿ ਲਓ ਵੀ ਖੇਤੀ ਦਾ ਕੰਮ ਕਰ ਲਓ, ਇਹ ਤੋਂ ਕਹੀ ਨਾਲ ਟਰਾਲੀਆਂ ਭਰਾ ਲਓ ਬਾਹਰ, ਇੱਥੇ ਤਿੰਨ ਸੌ ਦਿਹਾੜੀ ਆ, ਉੱਥੇ ਦੋ ਹਜ਼ਾਰ ਦਿਹਾੜੀ ਆ। ਮਤਲਬ ਬਾਹਰ ਜਾਣ ਦਾ ਇੱਕੋ ਇੱਕ ਕਾਰਨ ਆ ਵੀ ਸਾਡੇ ਕੋਲੇ ਕੋਈ ਸਕਿੱਲ ਨਹੀਂ। ਜੇ ਅਸੀਂ ਵੱਡੇ ਵੱਡੇ ਕੋਰਸ ਕੀਤੇ ਹੋਣਗੇ, ਵੱਡੇ ਵੱਡੇ ਅਹੁਦਿਆਂ 'ਤੇ ਬੰਦਾ ਫੇਰ ਹੀ ਪਹੁੰਚਦਾ ਗਾ, ਪਰ ਇੱਥੇ ਰਹਿ ਕੇ ਉਹ ਅਹੁਦਿਆਂ 'ਤੇ ਪਹੁੰਚਣ ਦਾ ਕੋਈ ਜ਼ਰੀਆ ਨਹੀਂ ਦਿਸਦਾ ਗਾ, ਜ਼ਰੀਆ ਵੀ ਨਹੀਂ ਦਿਸਦਾ ਤੇ ਉਹ ਕੋਰਸ ਵੀ ਨਹੀਂ ਕੋਈ ਕਰਨਾ ਚਾਹੁੰਦਾ ਗਾ। ਹੱਟੀ ਕੱਟੀ ਲੇਬਰ ਹੋ ਗਈ, ਦਿਮਾਗ ਦੇ ਵਿੱਚ ਕਸ ਕੁਛ ਨਹੀਂ ਹੈਗਾ, ਖਾਲੀ ਸਰੀਰ ਆ, ਇਹਨੂੰ ਜਿਹੜੇ ਦੇਸ਼ ਜਾ ਕੇ ਜਿੱਥੇ ਮਰਜ਼ੀ ਦੱਬ ਕੇ ਵਾਹ ਲਓ, ਬਦਲੇ ਵਿੱਚ ਪੈਸੇ ਮੋਟੇ ਬਣਨ, ਪਿੱਛੇ ਬੈਕ ਜਾ ਕੇ ਫਿਰ ਮੈਂ ਹਵਾ ਕਰੂੰਗਾ ਜੀਪਾਂ 'ਤੇ ਬੈਠ ਕੇ, ਬੁਲਟਾਂ 'ਤੇ ਬੈਠ ਕੇ, ਮੈਂ ਬਾਹਰੋਂ ਆਇਆ ਜੀ, ਇਹੀ ਹੁੰਦਾ ਨਾ। ਪਰ ਜਿਹੜੇ ਹੁਣ ਜਦੋਂ ਬਾਹਰ ਬੱਚੇ ਉੱਧਰਲੇ ਜੰਮਪਲ ਹੋ ਜਾਂਦੇ ਆ, ਉਹ ਜਿਹਨਾਂ ਨੂੰ ਖੇਡਣਾ ਕੁੱਦਣਾ ਘੱਟ ਮਿਲਦਾ, ਫਿਰ ਥੋੜ੍ਹੇ ਜਿਹੇ ਹੋਰ ਟਾਈਪ ਦੇ ਬਣ ਜਾਂਦੇ ਆ, ਉੱਧਰਲੇ ਕੋਰਸ ਕਰਦੇ ਆ, ਜਦੋਂ ਉਹ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਦਿਖਦਾ ਏ ਅਸੀਂ ਫਿਊਚਰ ਦੇ ਵਿੱਚ ਕੀ ਕਰ ਸਕਦੇ ਹਾਂ। ਇੱਥੋਂ ਆਪਣੇ ਪਲੱਸ ਟੂ ਤੋਂ ਬਾਅਦ ਬਸ ਪਤਾ ਕੀ ਦਿਖਦਾ? ਪਾਸਪੋਰਟ ਦਿਖਦਾ ਗਾ ਅਤੇ ਦੇਖੋ ਕਿੱਧਰ ਨੂੰ ਜਾਣਾ, ਕਿੱਧਰ ਨੂੰ ਪੈਸੇ ਵੱਧ ਬਣਦੇ ਆ, ਇੱਕ ਦੂਜੇ ਨਾਲ ਸਲਾਹ ਕਰਦੇ, ਹਾਂ ਵੀ ਕਿੱਧਰ ਨੂੰ ਚੱਲੀਏ, ਫਿਰ ਇੱਧਰ ਨੂੰ ਜ਼ਿਆਦੇ ਆ, ਐਂ ਐਂ ਕਰਦੇ ਤਾਂ ਬਾਅਦ 'ਚ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਪਤਾ ਹੀ ਨਹੀਂ, ਸੁਪਨੇ ਵਾਂਗੂ ਅੱਧਿਆਂ ਦੀ ਜ਼ਿੰਦਗੀ ਲੰਘ ਜਾਂਦੀ, ਕਈਆਂ ਦੀ ਨਰਕ ਬਣ ਜਾਂਦੀ, ਕਈਆਂ ਦੀ ਸਹੀ ਹੋ ਜਾਂਦੀ ਆ। ਚਲੋ ਜੀ, ਬਾਅਦ 'ਚ ਧੌਲੇ ਆ ਜਾਂਦੇ ਆ, ਘਰੇ ਬਹਿ ਜਾਂਦੇ, ਫਿਰ ਦੂਜਿਆਂ ਨੂੰ ਮੱਤਾਂ ਦੇਣ ਲੱਗ ਜਾਂਦੇ ਆ। ਸਹੀ ਹੈ ਕਿ ਨਹੀਂ? ਤਾਂ ਕਹਿਣ ਤੋਂ ਭਾਵ ਬਾਹਲਾ ਟਾਈਮ ਨਹੀਂ ਇਹ ਕੰਮ ਚੱਲਣਾ ਗਾ। ਜੇ ਅੱਜ ਦੇ ਯੂਥ ਆਹ ਕੰਮਾਂ 'ਚ ਪਈ ਗਏ ਵੀ ਅਖੇ ਜੀ ਮੇਰੀਆਂ ਅੱਖਾਂ ਨਾਲ ਮਿਲਾ ਕੇ ਮੈਂ ਪੀਤੀ ਨਹੀਂ, ਕਹਿੰਦਾ ਮੈਂ ਨਸ਼ੇ ਨਹੀਂ, ਇਹ ਤਾਂ ਮੈਂ ਦੋ ਵੀਡੀਓ ਊਈਂ ਦਿਖਾਈਆਂ, ਤੂੰ ਤਾਂ ਬਹੁਤ ਗਾਹਾਂ ਗਾਹਾਂ ਲੰਘੀਆਂ ਇਹੋ ਜਿਹੀਆਂ ਵੀਡੀਓ ਇੰਸਟਾਗ੍ਰਾਮ 'ਤੇ ਜਿਹੜੇ ਬੱਚੇ ਪਾ ਰਹੇ, ਜਿਹੜੀਆਂ ਮੈਂ ਦਿਖਾ ਹੀ ਨਹੀਂ ਸਕਦਾ ਗਾ। ਔਰ ਮੈਂ ਮਾਫੀ ਚਾਹੁੰਦਾ ਗਾ ਇਹ ਬੱਚੇ, ਇਹ ਗੁੱਡੀ ਤੋਂ ਅਤੇ ਇਹ ਬੱਚੇ ਤੋਂ, ਜੇ ਇਹਨਾਂ ਨੂੰ ਬੁਰਾ ਲੱਗਿਆ ਹੋਊ ਵੀ ਇਹਨਾਂ ਦੀ ਵੀਡੀਓ ਦਿਖਾਤੀ ਆ, ਠੀਕ ਹੈ, ਕਿਉਂਕਿ ਜਿਹੜੇ ਹੋਰ ਦੀਆਂ ਦੀ ਵੀਡੀਓ ਇੰਨਾ ਕੁ ਗਲਤ ਆ ਉਹ ਮੈਂ ਦਿਖਾ ਹੀ ਨਹੀਂ ਸਕਦਾ ਗਾ। ਇਹਨਾਂ ਨੂੰ ਕੁਝ ਸਹੀ ਕਹਿ ਲਓ ਤੁਸੀਂ, ਠੀਕ ਹੈ, ਕੁਝ ਹੱਦ ਤੱਕ ਸਹੀ ਆ ਵੀ ਆਪਣਾ ਯੂਥ ਜਿੱਥੇ ਇਹ ਕਰਦਾ ਫਿਰਦਾ ਇਸ ਉਮਰ ਦੇ ਵਿੱਚ, ਇਹਨਾਂ ਨੂੰ ਸੋਚਣਾ ਚਾਹੀਦਾ ਗਾ ਅਸੀਂ ਫਿਊਚਰ 'ਚ ਕੀ ਕਰਨਾ ਗਾ। ਸਿਰਫ ਹੁਣ ਪੰਜਾਬ ਦੇ ਵਿੱਚ ਹੋਰ ਤਾਂ ਵਿਆਹ ਹੀ ਨਹੀਂ ਹੁੰਦੇ ਗੇ, ਬਾਹਰ ਜਾਣ ਤੋਂ ਬਿਨਾਂ ਹੋਰ ਕੋਈ ਵਿਆਹ ਨਹੀਂ ਹੁੰਦਾ। ਜੇ ਕੋਈ ਦੇਖਿਆ ਤੁਸੀਂ ਵਿਆਹ ਦੱਸ ਦਿਓ ਮੈਨੂੰ ਵੀ ਜਿੱਥੇ ਕੁੜੀ ਨੇ ਘਰੇ ਰਹਿਣਾ ਹੋਵੇ, ਬਸਣਾ ਹੋਵੇ ਪੰਜਾਬ ਦੇ ਵਿੱਚ, ਹੈਗਾ ਕੋਈ?
ਭੁੱਲ ਜਾਓ। ਤਾਂ ਜਿਹੜੀ A I ਹੁਣ ਆ ਰਿਹਾ ਹੈਗਾ ਧੂੜਾਂ ਪੱਟਦਾ ਹਰ ਫੀਲਡ ਦੇ ਵਿੱਚ, ਜਿਹਨੂੰ ਪ੍ਰੋਮਪਟ ਕਰਨੀ ਆਉਂਦੀ ਹੋਊਗੀ, ਜਿਹੜੇ ਕੋਰਸ ਬਣਦੇ ਆ ਪ੍ਰੋਮਪਟ ਇੰਜੀਨੀਅਰਿੰਗ ਦੇ, ਉਹਨੂੰ ਆਰਡਰ, ਜਿਹੜੀ ਉਹ ਮਸ਼ੀਨ ਆ A I, ਉਹ ਕੰਪਿਊਟਰ ਆ, ਉਹਨੂੰ ਸਭ ਕੁਛ ਆਉਂਦਾ ਗਾ, ਸਾਰੀ ਨੌਲੇਜ ਆ। ਬਸ ਤੁਸੀਂ ਉਹਨੂੰ ਆਰਡਰ ਕਰਨ ਦਾ ਤੁਹਾਨੂੰ ਕੋਰਸ ਕਰਕੇ ਉੱਥੇ ਬਹਿਣਾ ਹੁੰਦਾ ਗਾ। ਪਹਿਲਾ ਸਮਾਂ ਹੋਰ ਸੀਗਾ ਅਤੇ ਹੁਣ ਇਕੱਲੇ ਸਰੀਰ ਲੈ ਕੇ ਕੰਮ ਨਹੀਂ ਹੋਣਗੇ, ਕਿਉਂਕਿ ਉਹ ਮਸ਼ੀਨਾਂ ਨੇ ਕੰਮ ਕਰ ਲੈਣੇ ਆ। ਬੰਦੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੀਦੇ ਆ ਜਿਹੜੇ ਪ੍ਰੋਮਪਟ ਕਰ ਸਕਣ, ਉਹ ਮਸ਼ੀਨਾਂ ਨੂੰ ਆਰਡਰ ਦੇ ਸਕਣ। ਠੀਕ ਆ ਜੀ, ਇੰਨੀ ਕੁ ਵੀਡੀਓ ਸੀਗੀ। ਇਸ ਵਿਸ਼ੇ 'ਤੇ ਚੰਗੀ ਤਰ੍ਹਾਂ ਗੱਲ ਕਰਾਂਗੇ ਡਿਟੇਲ ਦੇ ਵਿੱਚ, ਪਰ ਇਸ ਤਰ੍ਹਾਂ ਦੀਆਂ ਵੀਡੀਓ ਮੇਰੀਆਂ ਕੋਈ ਸੁਣਦਾ ਨਹੀਂ ਹੈਗਾ, ਕਿਸੇ ਦੇ ਸਮਝ ਨਹੀਂ ਲੱਗਦੀਆਂ। ਕਹਿ ਦਿੰਦੇ ਆ ਬੋਲਦਾ ਪੰਜਾਬੀ ਆ, ਪਰ ਗੱਲ ਪੱਲੇ ਨਹੀਂ ਪੈਂਦੀ ਗੀ। ਠੀਕ ਆ ਜੀ, ਤੁਸੀਂ ਦੇਖ ਰਹੇ ਆ Punjabi Status Guru, ਮਿਲਦਾ ਆਪਾਂ ਨੈਕਸਟ ਵੀਡੀਓ ਦੇ ਵਿੱਚ।